ਉਹ ਵੀ ਵਰਕ ਆਰਡਰ ਕੱਟਣ ਤੋਂ ਪਹਿਲਾਂ
ਬਾਈ ਜੀ, ਬਾਈ ਬਾਈ।
ਮਾਈਕ ਲਾਓ ਸਰਪੰਚ ਸਾਹਿਬ, ਕੀ ਆ ਮਾਈਕ ਲਾਓ।
ਹੈਲੋ।
ਬਾਈ ਜੀ ਮਗਰ।
ਸਵੇਰੇ ਆਉਣਾ ਜੀ?
ਮੈਂ ਸ਼ਾਮੀ ਫੜਾ ਦੂੰਗਾ।
ਸਵੇਰੇ ਫੜਾ ਦਿਓ ਜੀ।
ਮੈਨੂੰ ਵੀ ਲੋੜ ਸੀ।
ਲੋੜ ਤਾਂ ਹੈਗੀ ਜੀ, ਮੈਨੂੰ ਦਿੱਕਤ ਹੋਈ ਪਈ ਹੈ, ਕੈਸ਼ ਨਹੀਂ ਨਿਕਲਿਆ ਜੀ। ਮੈਂ ਤਾਂ ਹੁਣ ਧੱਕੇ ਖਾ ਕੇ ਆਇਆ, ਮੈਂ ਤਾਂ ਲੈਣ ਹੀ ਕੈਸ਼ ਗਿਆ ਸੀਗਾ। ਸਵੇਰੇ ਤੁਸੀਂ ਆਓਗੇ? ਅੱਜ ਸਵੇਰੇ ਕੀ ਤੁਹਾਨੂੰ ਕੰਮ ਆ? ਫਿਰ ਕੱਲ ਸਵੇਰੇ ਪਰਸੋਂ ਨੂੰ ਕਰਾ ਦਾਂਗੇ ਫਿਰ, ਹੋਰ ਕੀ ਹੈ, ਦੇ ਕੇ ਸਮਾਨ ਕਰਾ ਦਾਂਗੇ ਪਰਸੋਂ।
ਨਹੀਂ ਆਏ ਤੇ ਆਏ
ਉਹ ਨਹੀਂ, ਉਹ ਨਹੀਂ ਪਤਾ ਹੀ ਗੱਲ ਫਿਰ ਹੁਣ।
ਚੰਗਾ ਫਿਰ ਪਰਸੋਂ ਨੂੰ ਨਹੀਂ ਆਇਆ।
ਨਹੀਂ, ਆਕੜ ਦਾ ਸੀਗਾ।
ਮੈਂ ਕਹਿ ਦੂੰ ਆ ਗਏ
ਦੂਜੇ ਦਾ ਨਹੀਂ ਮਿਲਦਾ ਹੈਗਾ।
ਕਹਿੰਦਾ ਉਹ ਫਿਰ ਮੈਨੂੰ ਤਾਂ ਗਾਰੰਟੀ ਮੈਂ ਕਹਿ ਦੂੰ ਕਿਸੇ ਨੂੰ ਨਹੀਂ ਦਿੱਤੇ, ਜੇ ਮੈਨੂੰ ਵੀ ਨਾ ਕੀਤਾ, ਮੈਨੂੰ ਵੀ ਨਾ ਦਿੱਤੇ, ਫਿਰ ਮੈਂ ਕਹੂੰਗਾ ਵੀ ਉਹ ਕਰਕੇ ਦੇ ਕੇ
ਵੀ ਉਹਦਾ ਹੁਣ ਜਿਵੇਂ ਬਾਥਰੂਮ ਵਾਲਾ, ਉਹਦਾ ਕੀ?
ਯਾਰ ਮੈਨੂੰ ਨਹੀਂ ਪਤਾ, ਉਹਨੇ ਮੈਂ ਫਿਰ ਕਹਿ ਦੂੰਗਾ ਵੀ ਦੇ ਕੇ ਨਹੀਂ ਗਿਆ ਉਹ। ਹੁਣ ਤੂੰ ਮੈਨੂੰ ਦੱਸ, ਮੈਂ ਐਂ ਕਹਿੰਦਾ ਮੈਂ ਚੱਲ ਮੇਰਾ ਤਾਂ ਕਰ ਦੇਗਾ ਅੱਜ, ਮੇਰਾ ਤਾਂ ਥੋੜਾ ਹੀ ਹੈ।
ਇਹਦੇ ਵਿੱਚ ਹੋਰ ਉਹਦਾ ਕੀ ਕਰਾਂਗੇ?
ਇਹਦੇ ਗ੍ਰਾਂਟ ਆ
ਹੈ? ਆਪਾਂ ਗ੍ਰਾਂਟ ਦਾ ਕੰਮ ਹੈ।
6000 ਉਹਦਾ ਹੋ ਗਿਆ। ਇੰਨੇ ਹੀ ਆ। ਨਹੀਂ ਮੇਰੇ
ਦੇਖ ਲਓ ਜਿਵੇਂ ਮਰਜ਼ੀ ਕਰ ਲਓ।
ਉਹ ਮੈਂ ਜਿਵੇਂ ਕਰਨਾ ਪਰਸੋਂ ਨੂੰ ਜੇ ਦੇ
ਆਓਗੇ ਪਰਸੋਂ?
ਘੋੜੀਆਂ
ਪਰਸੋਂ ਦੇ ਦਾਂਗੇ।
ਕਿੰਨੇ ਦਾ ਕਿੰਨੇ ਦਾ ਸੀ? 5 ਲੱਖ।
553 ਦਾ ਸੀਗਾ।
ਚਲੋ।
ਨਹੀਂ ਜੇ ਨਹੀਂ, ਜੇ ਕੀ ਉਹ ਕਹੀ ਜਾਂਦਾ ਕਿ ਵੀ ਮੈਨੂੰ ਦੋ ਦੋ, ਆਪਾਂ ਨੂੰ ਕੱਲ੍ਹ ਨੂੰ ਡਿੱਕਾ ਨਾ ਲਾਵੇ ਕੋਈ ਕੰਮ ਤੇ।
ਮਾਫ ਦਾ ਨਹੀਂ। ਨਹੀਂ ਆਏ ਨਹੀਂ। ਮੈਂ ਕਹਿ ਦੂੰ ਕਿਸੇ ਨੇ ਨਹੀਂ ਲਿਆ, ਕੋਈ ਨਹੀਂ, ਉਹ ਮੈਂ ਤੈਨੂੰ ਜੇ ਕਹੂਗਾ ਬਾਹਲਾ ਵੀ ਮਿੱਟੀ ਪਾਈ ਸੀ ਯਾਰ, ਮਿੱਟੀ ਤਾਂ ਨਹੀਂ ਪਾਈ ਸੀ।
ਮਿੱਟੀ ਤਾਂ ਨਹੀਂ ਆਪਾਂ ਪਾਈ ਸੀ, 10-15 ਹਜ਼ਾਰ ਦੀ ਜੇ ਪਾਈ ਹੋਈ ਫਿਰ ਕੀ ਹੋਊਗਾ, ਦੱਸੋ?
ਕਹਿ ਦੂੰਗਾ।
ਨਾ, ਉੱਪਰ ਐਮਪੀ ਲੈਣ ਅੱਜ ਤੱਕ ਕਿਸੇ ਨੇ ਪੈਸੇ ਲੈਤੇ ਨਹੀਂ ਹੈਗੇ।
ਮੈਨੂੰ ਇਹਨੇ ਐਂ ਕਿਹਾ ਸੀ, ਕਹਿੰਦਾ ਕਹਿੰਦਾ ਇੱਕ ਤਾਂ ਉਹ, ਮੈਂ ਕਹਿ ਦੂੰਗਾ ਫਿਰ ਵੀ ਉਹ ਤਾਂ ਐਮਪੀ ਲਾਡ ਦਾ ਨਹੀਂ ਹੈ।
ਹਲੋ। ਹਾਂਜੀ।
ਇਹ ਮਾੜੀ ਬਰੀਫਿੰਗ ਕਰ ਦਿਓ ਜੀ।
ਗੱਲਾਂ ਬਾਤਾਂ। ਮੈਂ ਬਰੀਫਿੰਗ, ਇਹ ਆਡੀਓ ਜੀ, ਇਹ ਆਡੀਓ ਅਕਾਊਂਟੈਂਟ ਜਿਨ੍ਹਾਂ ਤੇ ਵਿਜੀਲੈਂਸ ਨੇ, ਅਕਾਊਂਟੈਂਟ ਤੇ ਇੱਕ ਠੇਕੇਦਾਰ ਦੀ ਆਡੀਓ ਹੈ ਤੇ ਅਕਾਊਂਟੈਂਟ ਕਹਿ ਰਿਹਾ ਹੈ, ਧਨੌਲਾ ਅਕਾਊਂਟੈਂਟ ਦੀ ਆਡੀਓ ਆ ਤੇ ਇੱਕ ਠੇਕੇਦਾਰ ਦੀ ਆਡੀਓ ਆ।
ਕੌਣ, ਕਿਹਦੇ ਨਾਲ ਗੱਲ ਕਰ ਰਿਹਾ?
ਉਹ ਠੇਕੇ ਇਹ ਬਹੁਤ ਵਾਇਰਲ ਹੋਈ ਸੀ, ਚਲੋ ਘੱਟ ਪਹੁੰਚੀ ਪਰ। ਤੇ ਇਹ ਈਓ ਨੂੰ ਕਹਿ ਰਿਹਾ ਵੀ ਈਓ ਭਾਈ ਉਹ ਚੋਂ ਇੰਨੇ ਪੈਸੇ ਮੰਗਦਾ ਹਨਾ, ਤੇ ਉਹ ਕਹਿੰਦਾ ਜੀ ਵੀ ਈਓ ਮੈਨੂੰ ਤੰਗ ਨਾ ਕਰੇ, ਹੈ ਫੇਰ ਵੀ ਨਾ ਤੰਗ ਕਰੇ ਜੇ ਪੈਸੇ। ਉਹ ਕਹਿੰਦਾ ਕੋਈ ਨਾ, ਕੈਸ਼ ਕਢਾ ਕੇ ਮੈਂ ਅੱਜ ਨਹੀਂ ਕੱਲ੍ਹ ਦੇ ਦੂੰ। ਤੇ ਇਹ ਵਿਜੀਲੈਂਸ ਨੇ ਸਾਰਾ ਕਰਾਇਆ ਸੀ, ਵਿਜੀਲੈਂਸ ਨੇ ਲਾਈ ਵੀ ਸੀ ਤੇ ਉਹ ਤੇ ਕਾਰਵਾਈ ਹੋਈ ਅਕਾਊਂਟੈਂਟ ਤੇ। ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਇੱਥੇ ਵਿਜੀਲੈਂਸ ਵੀ ਸ਼ੱਕ ਦੇ ਘੇਰੇ 'ਚ ਆ, ਕਿਉਂਕਿ ਵਿਜੀਲੈਂਸ ਦੇ ਇੱਕ ਅਫਸਰ ਨੇ ਫੋਨ ਕੀਤਾ ਵੀ ਉਹਨੂੰ, ਉਹ ਸਾਰਾ ਕੁਝ ਕੰਡੈਮ ਕੀਤਾ ਉਹਨਾਂ ਨੇ, ਮੰਨਿਆ ਸਾਰਾ ਕੁਝ, ਕੰਡੈਮ ਨਹੀਂ ਕੀਤਾ, ਮੰਨਿਆ। ਤੇ ਫਿਰ ਵਿਜੀਲੈਂਸ ਨੇ ਵੀ ਉਹਤੇ ਕੋਈ ਕਾਰਵਾਈ ਨਹੀਂ ਕੀਤੀ ਈਓ ਤੇ। ਹੁਣ ਮੈਨੂੰ ਇੱਕ ਗੱਲ ਦੱਸੋ, ਐਮਪੀ ਸਾਹਿਬ ਇਮਾਨਦਾਰ ਨੇ, ਉਹਨਾਂ ਦਾ ਈਓ ਆਹ ਕੁਝ ਕਰੀ ਜਾਂਦਾ, ਵਿਜੀਲੈਂਸ ਉਹਦੇ ਇਨਕੁਆਇਰੀ ਕਰ ਰਹੀ ਆ, ਵਿਜੀਲੈਂਸ ਨੇ ਆ ਕੇ ਅਕਾਊਂਟੈਂਟ ਤੇ ਤਾਂ ਕਾਰਵਾਈ ਕਰਤੀ, ਠੀਕ ਆ, ਮੈਂ ਕਹਿੰਦਾ ਸਾਰਿਆਂ ਤੇ ਕਰਨੀ ਬਣਦੀ ਆ, ਮੈਂ ਤਾਂ ਇਹ ਕਹਿੰਦਾ। ਤੇ ਤੁਸੀਂ ਉਹ ਈਓ 2.5 ਸਾਲਾਂ ਤੋਂ ਇੱਥੇ ਹੀ ਬੈਠਾ, ਫਿਰ ਐਮਪੀ ਸਾਹਿਬ ਅਸੀਂ ਤੁਹਾਨੂੰ ਕਿਵੇਂ ਇਮਾਨਦਾਰ ਕਹੀਏ? ਪਰ ਮੈਨੂੰ ਐਂ ਦੱਸੋ ਵੀ ਐਡੀ ਵਿਜੀਲੈਂਸ ਤੋਂ ਜਾਨ ਕਿਹਨੇ ਛਡਾਈ ਆ, ਫਿਰ ਇਹ ਵੀ ਦੱਸੋ। ਤਾਂ ਤੁਸੀਂ ਯਾਰ, ਤੁਸੀਂ ਕਿਸੇ ਨਾ ਕਿਸੇ ਗੱਲ ਤੇ ਤਾਂ ਖੜੋ, ਕਿਤੇ ਤਾਂ ਖੜੋ, ਲੋਕ ਕਿੱਧਰ ਜਾਣਗੇ? ਤੇ ਮੈਂ ਦੇਖੋ, ਇਹ ਸਾਰੀਆਂ ਚੀਜ਼ਾਂ ਲੋਕਾਂ ਦੀ ਕਚਹਿਰੀ ਚ ਆਈਆਂ, ਪਰ ਕਿਸੇ ਗੱਲ ਦਾ ਕੋਈ ਜਵਾਬ ਨਹੀਂ, ਕਿਸੇ ਗੱਲ ਦਾ ਕੋਈ ਜਵਾਬ ਨਹੀਂ। ਹੁਣ ਵੀ ਇਹਨਾਂ ਨੇ ਇਸ ਗੱਲ ਦਾ ਕੋਈ ਜਵਾਬ ਨਹੀਂ ਦੇਣਾ, ਗਾਂਹ ਗੱਲਾਂ ਗਾਹਾਂ ਵਾਲੀਆਂ ਵੀ।